ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਨਕੋਦਰ ਦੇ ਲਾਗੇ ਜਿਹੜਾ ਬਾਈਪਾਸ ਦੇ ਲਾਗੇ ਸਰਦਾਰ ਭਗਤ ਸਿੰਘ ਦੇ ਜਿਹੜਾ ਚੌਂਕ ਦਾ ਉਦਘਾਟਨ ਹੋਇਆ, ਮੇਰੇ ਨਾਲ ਨੇ ਗੌਰਵ ਨਾਗਰਾਜ ਨੇ ਔਰ ਦਰਸ਼ਨ ਨਾਹਰ ਜੀ ਨੇ ਔਰ ਟੱਕਰ ਪਰਿਵਾਰ ਪੂਰਾ ਮੇਰੇ ਨਾਲ ਖੜਾ ਆ, ਕਿਉਂਕਿ ਇਹ ਜਿਹੜਾ ਚੌਂਕ ਦਾ ਬੜੀ ਚਿਰ ਤੋਂ ਉਡੀਕ ਸੀਗੀ ਨਕੋਦਰ ਵਾਸੀਆਂ ਨੂੰ ਕਿ ਇਹ ਨਕੋਦਰ ਦਾ ਚੌਂਕ ਜਿਹੜਾ ਬਣ ਚੁੱਕਿਆ ਸੀ, ਪਰ ਉਦਘਾਟਨ ਇਹਦਾ ਬਹੁਤ ਲੰਬੇ ਸਮੇਂ ਤੋਂ ਰੁਕਿਆ ਆ ਰਿਹਾ ਸੀ। ਔਰ ਮੇਰੇ ਨਾਲ ਨੇ ਸਾਰੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ ਦੇ ਮੈਂਬਰ ਵੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਪਹਿਲਾਂ ਤਾਂ ਅੱਜ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
Thank you ਜੀ, ਸਾਡੀ ਪੂਰੀ ਟੀਮ ਦਾ। ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਔਰ ਸਮੂਹ ਆਪਣੇ ਨਕੋਦਰ ਸ਼ਹਿਰ ਵੱਲੋਂ, ਸਾਰੇ ਪਤਵੰਤੇ ਸੱਜਣਾਂ ਵੱਲੋਂ ਇਹ ਜਿਹੜਾ ਨਕੋਦਰ ਸ਼ਹੀਦ ਭਗਤ ਸਿੰਘ ਚੌਂਕ ਦਾ ਉਦਘਾਟਨ ਕੀਤਾ ਗਿਆ, ਇਹਦੇ ਵਾਸਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇਹ ਸਾਰਿਆਂ ਦੇ ਸਹਿਯੋਗ ਨਾਲ ਹੋਇਆ ਜੀ। ਇਹਦੇ ਵਿੱਚ ਸਾਰਿਆਂ ਦਾ, ਟੱਕਰ ਸਾਹਿਬ ਦਾ, ਆਪਣੇ ਕੋਹਲੀ ਸਾਹਿਬ ਦਾ, ਚਾਵਲਾ ਸਾਹਿਬ ਦਾ, ਦਰਸ਼ਨ ਨਾਹਰ ਜੀ ਦਾ, ਸਾਰਿਆਂ ਦਾ ਬਹੁਤ ਸਹਿਯੋਗ ਆ ਸਾਨੂੰ। ਇਹ ਕੋਈ ਇਕੱਲੇ ਕਲੱਬ ਵੱਲੋਂ ਨਹੀਂ ਆਪਾਂ ਕੀਤਾ ਗਿਆ, ਇਸ ਕਰਕੇ ਆਪਾਂ ਇਕੱਲੇ ਕਲੱਬ ਦੀ ਗੱਲ ਨਹੀਂ ਕਰਦੇ, ਸਾਰਿਆਂ ਨੇ ਸਾਂਝਾ ਚੌਂਕ ਹੈ ਜੀ, ਕਿਉਂਕਿ ਸ਼ਹੀਦ ਭਗਤ ਸਿੰਘ ਸਾਰਿਆਂ ਦੇ ਸਾਂਝੇ ਆ। ਬਿਲਕੁਲ। ਤੇ ਇਹਦੇ ਨਾਲ ਹੀ ਮੈਂ ਸਾਰਿਆਂ ਨੂੰ ਇੱਥੇ ਆਉਣ ਤੇ ਵੀ ਤਹਿ ਦਿਲੋਂ ਧੰਨਵਾਦ ਕਰਦਾ ਔਰ ਲੱਖ ਲੱਖ ਮੁਬਾਰਕਬਾਦ ਦਿੰਦਾ ਜੀ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਗੌਰਵ ਨਾਗਰਾਜ ਜੀ। ਦਰਸ਼ਨ ਨਾਹਰ ਜੀ, ਕਿੱਦਾਂ ਮਹਿਸੂਸ ਕਰਦੇ ਅੱਜ? ਕਿਉਂਕਿ ਅੱਜ ਕੱਲ੍ਹ ਪੀੜ੍ਹੀ ਜਿਹੜੀ ਅੱਜ ਕੱਲ੍ਹ ਦੀ ਪੀੜ੍ਹੀ ਹੈ, ਨੌਜਵਾਨ ਪੀੜ੍ਹੀ ਆ, ਉਹਨੂੰ ਭਗਤ ਸਿੰਘ ਦੇ ਸੋਚ ਜਿਹੜੀ ਉਹਨਾਂ ਦੀ ਵਿਚਾਰ ਆ, ਉਹਨਾਂ ਨੂੰ ਅਪਣਾਉਣ ਦੀ ਲੋੜ ਆ, ਤੇ ਤਾਂ ਹੀ ਇਹ ਅੱਜ ਕੱਲ੍ਹ ਜਿਹੜੇ ਅੱਜ ਦੇ ਨੌਜਵਾਨ ਇਹ ਇਸ ਵੱਲ ਪਾਸੇ ਤੁਰਿਆ ਕਿ ਅੱਜ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ?
ਮੈਂ ਅੱਜ ਦੇ ਇਸ ਮੁਬਾਰਕ ਮੌਕੇ ਤੇ ਇਹ ਸੋਚਦਾ ਹਾਂ ਕਿ ਜਿੰਨੇ ਕੁ ਨੌਜਵਾਨ ਇੱਥੇ ਇਕੱਠੇ ਹੋਏ ਆ, ਪੋਲੀ ਜਿਹੜੀ ਐਫਰਟਸ ਆ, ਉਹ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵਾਲੇ ਮੇਰੇ ਬੱਚੇ ਸੰਦੀਪ ਜੀ, ਗੌਰਵ ਨਾਗਰਾਜ ਜੀ, ਟੱਕਰ ਸਾਹਿਬ ਦਾ ਪਰਿਵਾਰ, ਤੁਸੀਂ ਸਾਰੇ ਜਣੇ ਜਿੰਨੇ ਵੀ ਨੌਜਵਾਨ ਸ਼ਾਮਲ ਹੋਏ ਆ, ਉਹਨਾਂ ਦਾ ਬੜਾ ਉੱਦਮ ਆ। ਇਹ ਸਭ ਤੋਂ ਪਹਿਲਾਂ ਵਧਾਈ ਦੇ ਪਾਤਰ ਉਹ ਆ ਜਿਨ੍ਹਾਂ ਨੇ ਇਹ ਸੋਚ ਕੇ ਵੀ ਇੱਕ ਲੋਕ ਪੱਖੀ ਸੋਚ ਦੇ ਰਹਿਬਰ ਤੇ ਜਿਨ੍ਹਾਂ ਦਾ ਨਕੋਦਰ ਸ਼ਹਿਰ ਵਿੱਚ ਕੋਈ ਸਟੈਚੂ ਨਹੀਂ ਸੀ, ਕੋਈ ਉਹਨਾਂ ਦਾ ਬੁੱਤ ਨਹੀਂ ਸੀ, ਕੋਈ ਉਹਨਾਂ ਦੀ ਯਾਦ ਵਿੱਚ ਕੋਈ ਜਿਹਦੀ ਚੀਜ਼ ਨਹੀਂ ਬਣੀ ਹੋਈ, ਜਿਹੜਾ ਬੜੀ ਉਹਨਾਂ ਨੇ ਜਦੋਜਹਿਦ ਨਾਲ, ਬੜੀ ਸਖਤ ਮਿਹਨਤ ਮੁਸ਼ੱਕਤ ਨਾਲ ਉਹਨਾਂ ਨੇ ਇਹ ਜਿਹੜਾ ਸ਼ਹਿਰ ਦੇ ਵਿੱਚੋਂ ਰਸਤਾ ਆਉਂਦਾ ਆ, ਬਾਈਪਾਸ ਜਿਹੜਾ ਹਾਈਵੇ ਤੇ ਚੜ੍ਹਦਾ, ਉੱਥੇ ਚੌਂਕ ਵਿੱਚ ਉਹ ਸਟੈਚੂ ਲਾਇਆ ਆ। ਕਾਫੀ ਲੰਬੇ ਸਮੇਂ ਦੀ 6-7 ਮਹੀਨੇ ਤੋਂ ਉਹ ਲਗਾਤਾਰ ਇਹਦੇ ਵਾਸਤੇ ਉਹ ਲੜ ਰਹੇ ਸੀ। ਉਹਨਾਂ ਨੇ ਆਪਣੇ ਤੌਰ ਤੇ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦੇ ਸਾਥੀਆਂ ਨੇ, ਮੇਰੇ ਬੱਚਿਆਂ ਨੇ ਆਪਣੇ ਤੌਰ ਤੇ ਆਪਣੇ ਪਿਆਰੇ ਸਾਥੀਆਂ ਦੇ ਸਹਿਯੋਗ ਨਾਲ ਇਹ ਜਿਹੜਾ ਉੱਦਮ ਕਰਕੇ ਇਹਨੂੰ ਨੇਪਰੇ ਚਾੜ੍ਹਿਆ ਤੇ ਸ਼ਹੀਦਾਂ ਦਾ ਜਿਹੜਾ ਬੁੱਤ ਆ ਉਹ ਇੱਥੇ ਸੁਸ਼ੋਭਿਤ ਕੀਤਾ, ਲਾਇਆ ਗਿਆ ਹੈ। ਮੈਂ ਸੋਚਦਾ ਵੀ ਜਿਹੜਾ ਬੁੱਤ ਦੇ ਨਾਲ ਹੀ ਜਿਹੜਾ ਉਹਦਾ ਪਟੀਸ਼ਨ ਆ, ਜਿਹੜੀ ਉਹਦੀ ਬੁਨਿਆਦ ਆ, ਨੀਂਹ ਆ, ਜਿਹੜੇ ਸ਼ਬਦ ਉੱਥੇ ਲਿਖੇ ਗਏ ਆ ਉਹ ਬੜੇ ਪਿਆਰੇ ਸ਼ਬਦ ਆ। ਇਹ ਭਗਤ ਸਿੰਘ ਦੇ ਆਪਣੀ ਜ਼ਬਾਨੀ ਸੀ। ਭਗਤ ਸਿੰਘ ਨੇ ਆਪਣੇ ਮੂੰਹ ਚੋਂ ਇਹ ਕੱਢੇ ਸ਼ਬਦ ਆ ਵੀ ਜ਼ਿੰਦਗੀ ਅਸੂਲਾਂ ਤੋਂ ਪਿਆਰੀ ਨਹੀਂ। ਜੇ ਜ਼ਿੰਦਗੀ ਵਿੱਚ ਕਿਸੇ ਮਨੁੱਖ ਦੇ, ਇਨਸਾਨ ਦੇ ਅਸੂਲ ਆ ਤੇ ਉਹ ਕਾਮਯਾਬ ਆ, ਜਿਹਦੇ ਅਸੂਲ ਨਹੀਂ ਉਹ ਕਾਮਯਾਬ ਨਹੀਂ, ਉਹਨੂੰ ਮਨੁੱਖ ਕਹਾਉਣ ਦਾ ਕੋਈ ਅਧਿਕਾਰ ਨਹੀਂ ਜਿਹਦੇ ਜ਼ਿੰਦਗੀ ਦੇ ਆਪਣੇ ਅਸੂਲ ਨਹੀਂ। ਭਗਤ ਸਿੰਘ ਨੇ ਕਿਹਾ ਸੀ ਵੀ ਜ਼ਿੰਦਗੀ ਅਸੂਲਾਂ ਤੋਂ ਪਿਆਰੀ ਨਹੀਂ। ਇਦਾਂ ਹੀ ਸਾਡੇ ਹੋਰ ਰਹਿਬਰ ਜਿਹੜੇ ਆ, ਚਾਹੇ ਪਹਿਲੀ ਪਾਤਸ਼ਾਹੀ ਤੋਂ ਲਾ ਕੇ 10ਵੀਂ ਪਾਤਸ਼ਾਹੀ ਤਾਈਂ, ਜਾਂ ਬਾਬਾ ਜੀਵਨ ਸਿੰਘ ਜੀ, ਜਾਂ ਹੋਰ ਜਿਹੜੇ ਸਾਡੇ ਗੁਰੂ ਰਵਿਦਾਸ ਮਹਾਰਾਜ ਜੀ, ਜਾਂ ਬਾਕੀ ਜਿੰਨੇ ਵੀ ਦੇਸ਼ ਭਗਤ, ਗਦਰੀ ਬਾਬੇ, ਮਹਾਨ ਸੂਰਮੇ, ਜਿਨ੍ਹਾਂ ਨੇ ਮਤਲਬ ਜਾਤ ਪਾਤ ਤੋਂ ਉੱਪਰ ਉੱਠ ਕੇ, ਰੰਗ, ਜਾਤ, ਭੇਦ ਭਾਵ, ਨਸਲ ਤੋਂ, ਗੋਤ ਤੋਂ ਉੱਪਰ ਉੱਠ ਕੇ ਦੇਸ਼ ਦੀ ਆਜ਼ਾਦੀ ਲਈ ਅਥਾਹ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਵਿੱਚ ਸਾਰੇ ਤਰ੍ਹਾਂ ਦੇ, ਸਾਰੇ ਧਰਮਾਂ ਦੇ, ਸਾਰੇ ਤਰ੍ਹਾਂ ਦੇ ਲੋਕ ਸੀਗੇ। ਮਤਲਬ ਮੈਂ ਜ਼ਿਕਰ ਕਰਨਾ ਚਾਹੁੰਦਾ, ਜਦੋਂ ਭਗਤ ਸਿੰਘ ਹੋਣੀ, ਜਦੋਂ ਅਸੈਂਬਲੀ ਬੰਬ ਕਾਂਡ ਹੋਇਆ ਤੇ ਉਦੋਂ ਪੰਡਤ ਕਿਸ਼ੋਰੀ ਲਾਲ ਜੀ, ਜਿਹੜੇ ਜਾਤ ਦੇ ਤਾਂ ਬੇਸ਼ੱਕ ਬ੍ਰਾਹਮਣ ਸੀ, ਪਰ ਉਹ ਨਹੀਂ ਸੀ ਸੋਚਦੇ ਵੀ ਮੈਂ ਬ੍ਰਾਹਮਣ ਆ। ਉਹ ਕੱਦ ਦੇ ਵੀ ਨਿੱਕੇ ਸੀ ਤੇ ਉਮਰ ਵੀ ਉਹਨਾਂ ਦੀ ਬੜੀ ਘੱਟ ਸੀ, 17 ਸਾਲ। ਉਹ ਭਗਤ ਸਿੰਘ ਦੇ ਕੋਲ ਗਏ, ਮੈਂ ਭਗਤ ਸਿੰਘ, ਮੈਂ ਤੁਹਾਡੀ ਜਥੇਬੰਦੀ 'ਚ ਰਲਣਾ ਚਾਹੁੰਦਾ ਤੇ ਤੁਸੀਂ ਮੈਨੂੰ ਮਤਲਬ ਆਪਣੀ ਜਥੇਬੰਦੀ 'ਚ ਸ਼ਾਮਲ ਕਰੋ। ਉਹ ਕਹਿਣ ਲੱਗੇ ਵੀ ਤੂੰ ਛੋਟਾ ਬਹੁਤ ਆ ਵੇ, ਤੂੰ 17 ਸਾਲ ਦਾ, ਤੇ ਇੱਥੇ ਤਾਂ ਪਿੱਲੇ ਬੰਦੇ ਨਹੀਂ ਰੱਖਣੇ, ਇੱਥੇ ਤਾਂ ਵੱਡੀਆਂ ਵੱਡੀਆਂ ਪੱਥਰਾਂ ਦੀ ਲੋੜ ਆ। ਉਹ ਕਹਿੰਦਾ ਜੀ ਤੁਸੀਂ ਮੈਨੂੰ ਪਰਖ ਕੇ ਵੇਖੋ, ਮੈਂ ਪੱਥਰ ਪੂਰਾ ਸਾਬਤ ਹੋਵਾਂਗਾ। ਤੇ ਭਗਤ ਸਿੰਘ ਹੋਣਾਂ ਨਾਲ ਫੇਰ ਉਹਨਾਂ ਨੇ ਨਾਲ ਰਲ ਕੇ ਉਹਨਾਂ ਨੇ ਬੜੇ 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 ਜਿਹੜੇ ਦੇਸ਼ ਦੀ ਆਜ਼ਾਦੀ ਦੇ ਵਾਸਤੇ ਪੰਡਤ ਕਿਸ਼ੋਰੀ ਲਾਲ ਜੀ ਨੇ, ਮਦਨ ਲਾਲ ਢੀਂਗੜਾ ਜੀ, ਹੋਰ ਸਾਡੇ ਬੜੇ ਅਨੇਕ ਦੇਸ਼ ਭਗਤ, ਉਹਨਾਂ ਉਦੋਂ ਪਹਿਲੋਂ ਕਰਤਾਰ ਸਿੰਘ ਸਰਾਭਾ ਹੋਣੀ, ਉਦੋਂ ਪਹਿਲੋਂ ਹੋਰ ਬੜੇ ਗਦਰੀ ਬਾਬੇ, ਬਾਬਾ ਸੋਹਣ ਸਿੰਘ ਭਕਨਾ ਹੋਣੀ, ਬਹੁਤ ਸਾਰੇ ਲੋਕਾਂ ਨੇ ਬੜੀਆਂ ਕੁਰਬਾਨੀਆਂ ਕੀਤੀਆਂ। ਤੇ ਜਿਹੜੇ ਬਾਬਾ ਸੋਹਣ ਸਿੰਘ ਭਕਨਾ ਜਿਹੜੇ ਗਦਰ ਪਾਰਟੀ ਦੇ ਪਹਿਲੇ ਪ੍ਰਧਾਨ ਬਣੇ ਤੇ ਕਰਤਾਰ ਸਿੰਘ ਸਰਾਭਾ ਛੋਟੀ ਉਮਰ 'ਚ ਗਦਰ ਪਾਰਟੀ ਦਾ ਜਨਰਲ ਸਕੱਤਰ ਬਣਿਆ।
ਤੇ ਬਾਬਾ ਜੀ ਉਹ ਕਰੀਬ ਕਰੀਬ 6.25 ਫੁੱਟ ਉਹਨਾਂ ਦਾ ਕੱਦ ਸੀਗਾ ਤੇ ਉਹਨਾਂ ਨੂੰ ਪਿੰਜਰੇ 'ਚ ਰੱਖਿਆ ਗਿਆ। ਕਾਫੀ ਲੰਬੇ ਸਾਲ, ਕਾਫੀ ਸਾਲ ਉਹਨਾਂ ਨੂੰ ਪਿੰਜਰੇ 'ਚ ਰੱਖਿਆ ਗਿਆ। ਤੇ ਪਿੰਜਰੇ 'ਚ ਰੱਖਿਆ ਵੀ ਕਿਹਨੇ? ਹਲੇ ਅੰਗਰੇਜ਼ ਰੱਖਦੇ ਤਾਂ ਦੁੱਖ ਨਹੀਂ ਸੀ ਹੋਣਾ। ਆਜ਼ਾਦੀ ਤੋਂ ਬਾਅਦ ਉਹਨੂੰ ਭਾਰਤ ਸਰਕਾਰ ਨੇ, ਜਦੋਂ ਪਹਿਲੀ ਸਰਕਾਰ ਬਣੀ, ਉਹਨਾਂ ਨੇ ਉਹਨਾਂ ਨੂੰ ਫੜ ਕੇ ਬਾਬਾ ਸੋਹਣ ਸਿੰਘ ਭਕਨਾ ਨੂੰ ਪਿੰਜਰੇ 'ਚ ਦੇ ਦਿੱਤਾ। ਤੇ ਨਹਿਰੂ ਹੋਣੀ ਇੱਕ ਵਾਰੀ ਪੁੱਛਣ ਲੱਗੇ, "ਬਾਬਾ ਜੀ, ਤੁਹਾਡਾ ਲੱਕ ਬੜਾ, ਤੁਸੀਂ ਕੁੱਬੇ ਹੋ ਕੇ ਤੁਰਨ ਲੱਗ ਪਏ।" ਉਹ ਉਹਨਾਂ ਨੇ ਕਿਹਾ ਸੀ, ਬਖੂਬੀ ਉਹਨਾਂ ਨੇ ਕਿਹਾ ਜਵਾਹਰ ਲਾਲ ਨਹਿਰੂ ਹੋਣਾਂ ਨੂੰ ਵੀ ਮੇਰਾ ਅੰਗਰੇਜ਼ ਨਹੀਂ ਲੱਕ ਨੀਵਾਂ ਕਰ ਸਕੇ, ਤੂੰ ਕੀਤਾ। ਮੈਨੂੰ ਤੂੰ 5 ਫੁੱਟ ਦੇ ਪਿੰਜਰੇ 'ਚ ਦਿੱਤਾ ਤੇ ਮੈਂ 5 ਫੁੱਟ ਦੇ ਪਿੰਜਰੇ 'ਚ ਬਹਿ ਕੇ ਗੁਜ਼ਾਰਾ ਕਰਦਾ, ਮੇਰੇ ਕੋਲ ਸਿੱਧਾ ਨਹੀਂ ਹੋਇਆ, ਲੱਕ ਮੇਰਾ ਦੋਹਰਾ ਕਰਨ ਵਾਲਾ ਤੂੰ ਆ, ਪਰ ਮੈਂ ਦੇਸ਼ ਦੀ ਆਜ਼ਾਦੀ ਲਈ ਲੜਿਆ ਤੇ ਦੇਸ਼ ਦੀ ਆਜ਼ਾਦੀ ਲਿਆਂਦੀ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਟੱਕਰ ਸਾਹਿਬ, ਤੁਹਾਡੇ ਪਰਿਵਾਰ ਦਾ ਵੀ ਜ਼ਿਕਰ ਜੋ ਆ ਰਿਹਾ ਆ, ਤੇ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਅੱਜ ਸਾਰੇ ਅਸੀਂ ਇੱਥੇ ਸ਼ਹੀਦ ਭਗਤ ਸਿੰਘ ਯੂਥ ਕਲੱਬ ਦੇ ਸੱਦੇ ਤੇ ਇਹਨਾਂ ਨੇ ਬਹੁਤ ਇਹਨਾਂ ਉਤਸ਼ਾਹ ਸੀਗਾ, ਅੱਜ ਉਦਘਾਟਨ ਕੀਤਾ ਅਸੀਂ। ਨਾਹਰ ਸਾਹਿਬ ਆਏ ਆ, ਸ਼ਹੀਦ ਭਗਤ ਸਿੰਘ ਯੂਥ ਕਲੱਬ, ਭਾਟੀਆ ਸਾਹਿਬ, ਹੋਰ ਸਾਰੇ ਪਰਿਵਾਰ, ਪਤਵੰਤੇ ਸੱਜਣ ਜਿਹੜੇ ਆਏ ਆ, ਇਹਨਾਂ ਨੇ ਅੱਜ ਸਾਰਿਆਂ ਦੇ ਉਤਸ਼ਾਹ ਨਾਲ ਸ਼ਹੀਦ ਭਗਤ ਸਿੰਘ ਚੌਂਕ ਦਾ ਅਸੀਂ ਉਦਘਾਟਨ ਕੀਤਾ ਸਾਰਿਆਂ ਨੇ ਰਲ ਕੇ। ਤੇ ਇਹਦਾ ਅਸੀਂ ਸਾਰਾ ਸਿਹਰਾ ਇਹਨਾਂ ਦੇ ਸ਼ਹੀਦ ਭਗਤ ਸਿੰਘ ਯੂਥ ਕਲੱਬ ਨੂੰ ਜਾਂਦਾ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ।
ਬਹੁਤ ਬਹੁਤ ਧੰਨਵਾਦ ਟੱਕਰ ਸਾਹਿਬ। ਭਾਟੀਆ ਸਾਹਿਬ ਆਜੋ। ਪਹਿਲਾਂ ਤਾਂ ਤੁਹਾਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਉਹ ਉਦਮ ਬੜਾ ਵਧੀਆ ਆ ਮੁੰਡਿਆਂ ਦਾ।
ਹਾਂਜੀ, ਹਾਂਜੀ, ਇਸ ਲਈ ਸਾਰੇ ਸ਼ਹੀਦ ਭਗਤ ਸਿੰਘ ਪਰਿਵਾਰ ਹੀ ਲਾ ਲਓ ਇੱਕ, ਉਹਨਾਂ ਸਾਰਿਆਂ ਲਈ ਇਸ ਕੰਮ ਦੇ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਜੀ। ਆਇਓ ਟੱਕਰ ਸਾਹਿਬ, ਦੋ ਸ਼ਬਦ।
ਮੈਂ ਸਾਰੇ ਹੀ ਭਗਤ ਸਿੰਘ ਯੂਥ ਕਲੱਬ ਦਾ ਇੱਥੇ ਇਹ ਕਰਨ ਤੇ ਬਹੁਤ ਧੰਨਵਾਦ ਕਰਦਾ ਵਾਂ। ਤੇ ਨਾਲੇ ਅਸੀਂ ਨਾ ਇਹ ਸਾਡਾ ਗੌਰਵ ਨਾਗਰਾਜ ਵੀਰ ਸਾਡਾ ਬਹੁਤ ਵਧਾਈ ਦਾ ਪਾਤਰ ਆ, ਬਹੁਤ ਦੇਰ ਦਾ ਇਸ ਕੰਮ ਵਿੱਚ ਰੁੱਝਿਆ ਹੋਇਆ ਸੀਗਾ। ਤੇ ਅਸੀਂ ਜੋ ਅੱਜ ਸਾਰਾ ਹੀ ਇਹ ਪ੍ਰੋਗਰਾਮ ਲਿਖਿਆ ਆ, ਇਹਦੀ ਮਿਹਨਤ ਸਦਕਾ ਹੀ ਆ। ਇਹ ਬਹੁਤ ਦੇਰ ਦੇ ਦੋਨੇ ਭਰਾ ਸੰਦੀਪ ਤੇ ਇਹ ਗੌਰਵ ਹੁਣਾਂ ਨੇ ਬਹੁਤ ਦੇਰ ਦੀ ਮਿਹਨਤ ਕਰਦੇ ਪਏ ਸੀਗੇ। ਤੇ ਅਸੀਂ ਸਾਰੇ ਹੀ ਕਲੱਬ ਦੇ ਮੈਂਬਰਾਂ ਦਾ ਤੇ ਸਾਰੇ ਹੀ ਇੱਥੇ ਪਤਵੰਤੇ ਸੱਜਣਾਂ ਦਾ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ ਦੇ ਮੈਂਬਰ, ਔਰ ਸਾਡੇ ਵੱਲੋਂ ਵੀ ਇਹ ਕਾਫੀ ਚਿਰ ਤੋਂ ਜਿਹੜੀ ਆ, ਇਹ ਅੱਜ ਦਾ ਨਹੀਂ, ਇਹ ਜਿਹੜੀ ਕਲੱਬ ਆ, ਇਹ ਕਾਫੀ ਜਿਹੜੇ ਚੁਣਿੰਦੇ ਕੰਮ ਜਿਹੜੇ ਸ਼ਹਿਰ ਦੇ ਵਿੱਚ ਕਰਦੀ ਆ, ਕਿਉਂਕਿ ਕੁਸ਼ਤੀਆਂ ਕਰਾਉਂਦੀ ਆ, ਮੁਕਾਬਲੇ ਕਰਾਉਂਦੀ ਆ, ਔਰ ਜਿਹੜੇ ਅੱਜ ਦੀ ਨੌਜਵਾਨ ਪੀੜ੍ਹੀ ਆ ਜਿਹੜੀ ਨਸ਼ਿਆਂ ਵੱਲ ਨੂੰ ਤੁਰੀ ਹੋਈ ਆ, ਉਹਨਾਂ ਨੂੰ ਕਿਸੇ ਚੰਗੇ ਪਾਸੇ ਲਾਉਣ ਦੀ ਕੋਸ਼ਿਸ਼ ਕਰਦੇ ਆ। ਔਰ ਇਹਨਾਂ ਦੀ ਟੀਮ ਨੂੰ ਸਾਡੀ ਟੀਮ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, ਏਕਤਾ।